ਵੀਰੋ, ਆਹ ਉਹ ਰੁੱਖ ਆ ਜਿਹਦੀ ਉਮਰ ਅੱਜ ਆਪਾਂ ਕਹਿ ਲਈਏ 100 ਸਾਲ ਤੋਂ ਪਲੱਸ ਆ, ਜਿੱਥੇ ਪੰਜਾਬ ਸਰਕਾਰ ਨੇ ਬਹੁਤ ਸਾਰੇ ਰੁੱਖ, ਤੁਸੀਂ ਦੇਖੋ ਕਿ ਤਰਨ ਤਾਰਨ ਵੀ ਡੀਸੀ ਦਫ਼ਤਰ ਵਿੱਚੋਂ ਜਾਂ ਇੱਥੇ ਜਿਹੜੇ ਪ੍ਰਸ਼ਾਸਨ ਦੇ ਥੱਲੇ ਹੈ ਨਾ, ਰੁੱਖ ਕੱਟ ਦਿੱਤੇ ਆ ਵੱਡੇ ਵੱਡੇ, ਜਿਨ੍ਹਾਂ ਦੀ ਉਮਰ 100-100 ਸਾਲ ਸੀ, ਇੰਨੇ ਪੁਰਾਣੇ ਵਿਰਾਸਤੀ ਰੁੱਖ। ਇੱਕ ਪਾਸੇ ਡੰਕਾ ਵਜਾਇਆ ਕਿ ਰੁੱਖ ਲਾਓ, ਰੁੱਖ ਲਾਉਣ ਨਾਲੋਂ ਜ਼ਿਆਦਾ ਰੁੱਖ ਜਿਹੜੇ ਲੱਗੇ ਆ ਉਹਨਾਂ ਨੂੰ ਸੰਭਾਲਣ ਦੀ ਲੋੜ ਆ। ਮੇਰੇ ਖਿਆਲ 'ਚ ਜੇ ਮੈਂ ਗਲਤ ਨਹੀਂ ਤਾਂ ਜਿਹੜੇ ਰੁੱਖ ਆ ਸਾਨੂੰ ਕਿਤੇ ਨਾ ਕਿਤੇ ਧਾਰਮਿਕ ਜਗ੍ਹਾ 'ਤੇ, ਪੁਰਾਣੇ ਬਜ਼ੁਰਗ ਬਹੁਤ ਜ਼ਿਆਦਾ ਸਿਆਣੇ ਸੀਗੇ ਉਹ ਜਿਹੜੇ ਸੀਗੇ, ਕਿਉਂਕਿ ਇਹ ਰੁੱਖ ਵੀ ਉਦੋਂ ਧਾਰਮਿਕ ਜਗ੍ਹਾ 'ਤੇ ਤੁਹਾਨੂੰ ਜਿਹੜੇ ਬੋਹੜ ਤੇ ਪਿੱਪਲ ਉਹ ਜਾਂ ਤਾਂ ਸਕੂਲਾਂ 'ਚ ਮਿਲਣਗੇ ਜਾਂ ਕਿਤੇ ਧਾਰਮਿਕ ਦਰਗਾਹ 'ਤੇ ਜਾਂ ਡੇਰੇ 'ਤੇ ਜਾਂ ਕਿਸੇ ਸਾਂਝੀ ਜਗ੍ਹਾ 'ਤੇ ਮਿਲਣਗੇ, ਕਿਉਂਕਿ ਹੁਣ ਰੋਡਾਂ ਦੇ ਆਲੇ ਦੁਆਲੇ ਰੁੱਖ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਤਾਂ ਜਦੋਂ ਮਰਜ਼ੀ, ਜਦੋਂ ਆਪਾਂ ਪਾਲ ਤੇ, ਜਦੋਂ ਆਪਾਂ ਬਣਾ ਤੇ, ਉਦੋਂ ਸਰਕਾਰ ਨੇ ਵੱਢ ਲੈਣੇ। ਤੇ ਇਹ ਘੱਟ ਤੋਂ ਘੱਟ ਜਿਹੜਾ ਆਹ ਪਿੱਪਲ ਦਾ ਰੁੱਖ ਆ, ਇਹ 8 ਫੁੱਟ ਇਹ ਤੋਂ ਜ਼ਿਆਦਾ ਜਿਹੜਾ ਇਹਦਾ ਮੁੱਢ ਆ, ਵੀ ਤੁਸੀਂ ਦੇਖੋ ਕਿੰਨਾ ਪੁਰਾਣਾ ਹੋਊਗਾ, ਕਿੰਨੇ ਸੌ ਸਾਲ ਪੁਰਾਣਾ ਹੋਊਗਾ ਇਹ। 8 ਫੁੱਟ ਤੋਂ ਲੈ ਕੇ 10 ਫੁੱਟ ਤੱਕ ਇਹਦਾ ਘੇਰਾ, ਜੇ 8-10 ਬੰਦੇ ਜੱਫੀਆਂ ਪਾ ਕੇ ਖੜ੍ਹ ਜਾਣ ਤਾਂ ਫੇਰ ਕਿਤੇ। ਤੇ ਇਹ ਖੜ੍ਹਾ ਪਤਾ ਕਿੱਥੇ ਆ? ਇੱਕ ਸ਼ਹੀਦਾਂ ਦੀ ਜਗ੍ਹਾ, ਉੱਥੇ ਖੜ੍ਹਾ ਏ। ਇੰਨੀ ਮਤਲਬ ਕਿ ਸਾਂਭ ਸੰਭਾਲ ਕੀਤੀ ਉਹਨਾਂ ਲੋਕਾਂ ਨੇ ਇਹਦੀ ਤੇ ਮਿੱਟੀ ਲਾਈ ਨਾਲ ਇਹਦੇ।